7 ਦਿਨਾਂ ਤੋਂ ਜੱਦੋ-ਜਹਿਦ ਤੋਂ ਬਾਅਦ ਵਿਚਾਰੇ ਕਿਸਾਨ ਲੜਾਈ ਲੜਦੇ ਰਹੇ ਤੇ ਪਰਚਾ ਦਰਜ ਕੀਤਾ ਬਿਨਾਂ ਨਾਮ ਤੋਂ। ਹਰਿਆਣਾ ਦੀ ਪੁਲਿਸ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਕਮ ਸੇ ਕਮ, ਤੇ ਫਿਰ ਤਫਤੀਸ਼ ਕਰਕੇ ਬਾਈ ਨੇਮ ਉਹਦਾ ਵਿਅਕਤੀ ਦਾ ਨਾਮ ਪੁੱਟ ਕਰਨਾ ਚਾਹੀਦਾ ਸੀ ਜਿਹਨੇ ਗੋਲੀ ਮਾਰ ਕੇ ਇਸ ਨੌਜਵਾਨ ਸ਼ੁਭਕਰਨ ਦੀ ਇਹਨੂੰ ਮਾਰਿਆ। ਸੋ ਹੀ ਇੱਕ FIR ਬਣ ਕੇ ਰਹਿ ਜਾਣੀ ਹੈ। Raja Warring ਰਾਜਨੀਤੀ ਛੱਡ ਦੂਗਾ ਜੇ ਕਿਸੇ ਦਾ ਨਾਂ ਪਤਾ ਇਹਨਾਂ ਨੇ ਪਾਉਣਾ ਹੀ ਨਹੀਂ।
ਉਹ ਤਾਂ ਕਹਿੰਦੇ ਰਹੇ ਕਿ ਸੀਐਮ ਸਾਹਿਬ ਤਾਂ ਵੀ ਮੈਂ
ਬਰਗਾੜੀ ਦੇ ਵਿੱਚ ਵੀ ਇਸੇ ਤਰ੍ਹਾਂ FIR ਦਰਜ ਕੀਤੀ ਗਈ ਸੀ ਬਿਨਾਂ ਨਾਮ। ਉਹਦਾ ਕੀ ਮਤਲਬ? ਉਹ ਤਾਂ ਤਿੰਨ ਕਾਗਜ਼ ਹੈ ਕਾਲੇ। 7 ਦਿਨਾਂ ਤੋਂ ਜੱਦੋ-ਜਹਿਦ ਤੋਂ ਬਾਅਦ ਵਿਚਾਰੇ ਕਿਸਾਨ ਲੜਾਈ ਲੜਦੇ ਰਹੇ ਤੇ ਪਰਚਾ ਦਰਜ ਕੀਤਾ ਬਿਨਾਂ ਨਾਮ ਤੋਂ। ਦੇਖੋ, ਗੋਲੀ ਚੱਲੀ, ਬੰਦੇ ਦੀ ਮੌਤ ਹੋ ਗਈ। ਕੋਈ ਕਹਿੰਦਾ ਰਬੜ ਦੀ ਗੋਲੀ ਹੈ, ਕੋਈ ਕਹਿੰਦਾ ਦੂਜੀ ਗੋਲੀ ਹੈ। ਕਿਹਨੇ ਚਲਾਈ? ਪੁਲਿਸ ਨੇ ਚਲਾਈ। ਇੱਕ ਪਾਸੇ 5000 ਪੁਲਿਸ ਦਾ ਮੁਲਾਜ਼ਮ ਹੈ, ਇੱਕ ਪਾਸੇ ਕਿਸਾਨ ਸੀ। ਗੋਲੀ ਤਾਂ ਕੋਈ ਚਲਾ ਕੇ ਮੁੰਡੇ ਨੂੰ ਮਾਰ ਕੇ ਗਿਆ ਹੈ। ਬਾਈ ਨੇਮ ਪਰਚਾ ਹਰਿਆਣਾ ਦੀ ਪੁਲਿਸ ਤੇ ਪਰਚਾ ਦਰਜ ਕਰਨਾ ਚਾਹੀਦਾ ਸੀ ਕਮ ਸੇ ਕਮ, ਤੇ ਫਿਰ ਤਫਤੀਸ਼ ਕਰਕੇ ਬਾਈ ਨੇਮ ਉਹਦਾ ਵਿਅਕਤੀ ਦਾ ਨਾਮ ਪੁੱਟ ਕਰਨਾ ਚਾਹੀਦਾ ਸੀ ਜਿਹਨੇ ਗੋਲੀ ਮਾਰ ਕੇ ਇਸ ਨੌਜਵਾਨ ਸ਼ੁਭਕਰਨ ਦੀ ਇਹਨੂੰ ਮਾਰਿਆ। ਸੋ ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਸਾਹਮਣੇ ਮੁਕੰਮਲ ਤੌਰ ਤੇ ਗੋਡੇ ਟੇਕਤੇ।
ਲੱਗਦਾ ਕਿ ਜਾਂਚ ਕਰਕੇ ਨਾਮ ਹੋਣਗੇ?
ਮੈਨੂੰ ਲਿਖ ਲਓ, ਲਿਖ ਲਓ, ਅਗਰ ਕਿਸੇ ਦਾ ਨਾਂ ਪਾ ਦੇਣ ਜਾਂਚ ਕਰਕੇ, ਇਹ FIR ਹੀ ਇੱਕ FIR ਬਣ ਕੇ ਰਹਿ ਜਾਣੀ ਹੈ। Raja Warring ਰਾਜਨੀਤੀ ਛੱਡ ਦੂਗਾ ਜੇ ਕਿਸੇ ਦਾ ਨਾਂ ਪਤਾ ਇਹਨਾਂ ਨੇ ਪਾਉਣਾ ਹੀ ਨਹੀਂ।
ਉਹ ਤਾਂ ਕਹਿੰਦੇ ਰਹੇ ਕਿ ਸੀਐਮ ਸਾਹਿਬ ਤਾਂ ਵੀ ਮੈਂ ਪਰਿਵਾਰ ਦੇ ਨਾਲ ਖੜਾ, 100 ਤੇ ਵਾਰ ਦਿਆਂਗਾ, ਪਰ ਮੈਂ ਕਿਸਾਨਾਂ ਦੇ ਨਾਲ ਆ, ਪਰ ਫਿਰ ਵੀ ਇੰਨੀ ਦੇਰ।
ਦੇਖੋ, ਗੱਲ ਸੁਣੋ, ਪ੍ਰਿਤਪਾਲ ਹਜੇ ਜੇਰੇ ਇਲਾਜ ਹਸਪਤਾਲ 'ਚ ਪਿਆ ਹੈ। ਮੈਂ ਉਹਨੂੰ ਮਿਲ ਕੇ ਆਇਆ ਦੋ ਵਾਰੀ, ਮੇਰੀ ਘਰ ਵਾਲੀ ਮਿਲ ਕੇ ਆਈ ਹੈ। ਰੱਸਾ ਪਾ ਕੇ ਉਹਨੂੰ ਖਿੱਚਿਆ, ਉਹਦੇ ਮੂੰਹ 'ਚ ਪਲੇਟ ਪਾਈਆਂ, ਬੋਲ ਨਹੀਂ ਸਕਦਾ, ਉਹਦਾ ਹਰ ਇੱਕ ਅੰਗ ਫ੍ਰੈਕਚਰ ਹੈ। FIR ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ? ਉਹ ਸਿੱਧਾ ਕਹਿ ਰਿਹਾ ਕਿ ਮੈਨੂੰ ਹਰਿਆਣਾ ਪੁਲਿਸ ਨੇ ਕੁੱਟਿਆ ਤੇ ਮੈਨੂੰ ਮਾਰਿਆ, ਮੇਰਾ ਸਾਰਾ ਸਰੀਰ ਉਹਨਾਂ ਨੇ ਤੋੜਿਆ। ਕਿਉਂ ਨਹੀਂ ਕਰ ਰਿਹਾ? ਸਾਰੇ ਜਿੰਨੇ ਬੰਦੇ ਫੱਟੜ ਹੈ, ਇੱਥੇ ਕਿਸੇ ਦੇ ਸੱਟ ਵੱਜੇ, MLR ਦੀ ਰਿਪੋਰਟ ਆਉਂਦੀ ਆ, 24 25 ਦਾ ਪਰਚਾ ਦਰਜ ਹੋ ਜਾਂਦਾ। ਮਾੜੇ ਜਿਹੇ ਜਿਨ੍ਹਾਂ ਦੀਆਂ ਲੱਖਾਂ ਅੱਖਾਂ ਯਾਰ, ਅੱਖਾਂ ਜਿਨ੍ਹਾਂ ਦੀਆਂ ਕੱਢਤੀਆਂ, ਲੱਤਾਂ ਤੋੜਤੀਆਂ, MLR ਦੀ ਰਿਪੋਰਟ ਉਹਨਾਂ ਦੇ ਬਿਆਨ ਲਵੇ।
ਮਾੜੀ ਐਡੀ ਨਹੀਂ ਵੀ ਕਰ ਲਾ ਫਿਰ ਥੱਲੇ ਕਰ ਲਾ ਥੋੜੀ ਐਡੀ।
ਕਿਸਾਨ ਜਥੇਬੰਦੀਆਂ ਇਹੀ ਤਾਂ ਮੰਗ ਕਰ ਰਹੀਆਂ। ਪਰ ਮੇਰੇ ਕਹਿਣ ਦਾ ਬਾਵਜੂਦ, ਸਾਰੇ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਦੇ ਸਿਰ ਤੇ ਜੂੰ ਨਹੀਂ ਸਰਕੀ, ਟਸ ਤੋਂ ਮਸ ਨਹੀਂ ਹੋਇਆ, ਕਿਉਂਕਿ ਵਾਅਦਾ ਕੀਤਾ ਵੇ ਅਮਿਤ ਸ਼ਾਹ ਨੇ, ਬਿਲਕੁਲ ਨਹੀਂ ਦੇਊਂਗਾ ਮੁਕੱਦਮਾ ਦਰਜ, ਨਹੀਂ ਕਰੂੰਗਾ ਪਰਚਾ ਦਰਜ। ਨਹੀਂ, ਪਹਿਲਾਂ ਦੱਸੋ, ਹਰਿਆਣੇ ਦੀ ਪੁਲਿਸ ਦੀ ਐਡੀ ਤਾਕਤਵਰ ਹੋ ਗਈ ਵੀ ਉਹ ਪੰਜਾਬ ਦੇ ਲੋਕਾਂ ਨੂੰ ਸਾਡੀ ਜੂਹ ਚ ਆ ਕੇ ਮਾਰਨ ਲੱਗ ਪਈ? ਇਹ ਸ਼ਹਿ ਕਿਹਨੇ ਦਿੱਤੀ? ਸਾਡੇ ਵਾਲਿਆਂ ਨੇ। ਇਸੇ ਕਰਕੇ ਇਹਨਾਂ ਨੇ ਹੈਡਰੇ ਰੋਕੇ, ਇਸੇ ਕਰਕੇ ਇਹਨਾਂ ਨੇ ਜੇਸੀਬੀਆਂ ਰੋਕੀਆਂ, ਇਸੇ ਕਰਕੇ ਇਹਨਾਂ ਨੇ ਮਸ਼ੀਨਾਂ ਰੋਕੀਆਂ, ਕਿਉਂਕਿ ਰਲੇ ਵੇ ਹੈ। ਨਹੀਂ ਤਾਂ ਕਿਸੇ ਦੀ ਜ਼ਰੂਰਤ ਹੀ ਨਹੀਂ ਪੈਂਦੀ ਯਾਰ। ਪੰਜਾਬੀ ਤਾਂ ਆਪ ਕੁੱਟ ਕੇ ਤਾਂ ਭਾਵੇਂ ਆ ਜਾਣ, ਇੱਥੇ ਪੰਜਾਬੀਆਂ ਨੂੰ ਕੁੱਟ-ਕੁੱਟ ਕੇ ਲਹੂ ਲੁਹਾਨ ਕਰ ਦਿੱਤਾ ਗਿਆ। ਪੰਜਾਬ ਸਰਕਾਰ ਮੂਕ ਦਰਸ਼ਕ ਬਣ ਕੇ ਵੇਖੀ ਜਾਂਦੀ ਹੈ।
ਤੁਹਾਡੇ ਵੱਲੋਂ ਕੋਈ ਕਾਨੂੰਨੀ ਪ੍ਰਕਿਰਿਆ ਜਾਂ ਇੱਕ
ਮੈਂ ਕਾਨੂੰਨੀ ਪ੍ਰਕਿਰਿਆ ਕੋਰਟ 'ਚ ਵੀ ਗਿਆ ਔਰ ਮੈਂ ਲਿਖਤੀ ਕੰਪਲੇਂਟ ਦਰਜ ਕੀਤੀ ਹੈ। ਹਾਲਾਂਕਿ ਕਿਸੇ ਵੀ ਬੰਦੇ ਦੀ ਕੰਪਲੇਂਟ ਤੇ ਮੁਕੱਦਮਾ ਦਰਜ, FIR ਹੋਣੀ ਚਾਹੀਦੀ ਹੈ। ਇਹ ਸੁਪਰੀਮ ਕੋਰਟ ਦਾ ਕਾਨੂੰਨ ਕਹਿੰਦਾ ਹੈ। ਕੋਈ ਵਿਅਕਤੀ ਮਰ ਗਿਆ ਯਾਰ, ਅਸੀਂ ਭਾਵੇਂ ਹਰਿਆਣੇ ਜਾ ਕੇ ਮਰ ਗਿਆ ਕੋਈ ਪੰਜਾਬ ਦਾ ਬੰਦਾ, ਫਿਰ ਪਰਚਾ ਨਹੀਂ ਦਰਜ ਹੋਊਗਾ? ਸਾਨੂੰ ਮੰਨ ਲਾ ਕਲਕੱਤੇ ਜਾ ਕੇ ਕਿਸੇ ਨੇ ਮਾਰਤਾ, ਪਰਚਾ ਤਾਂ ਦਰਜ ਬਣਦਾ ਕਿ ਨਹੀਂ ਬਣਦਾ?
ਕੀ ਸਾਡੇ ਤੇ ਕੀ ਕੀਤਾ ਮੁੱਖ ਮੰਤਰੀ ਸਾਹਿਬ ਨੇ? 7 ਦਿਨਾਂ ਬਾਅਦ FIR ਕਰਕੇ ਕੋਈ ਅਹਿਸਾਨ ਕੀਤਾ ਹੈ? FIR ਹੋਣੀ ਸਾਡਾ ਮੁੱਢਲਾ ਅਧਿਕਾਰ ਹੈ।